ਮੁੱਖ ਮੰਤਰੀ ਸਿਹਤ ਬੀਮਾ ਕਾਰਡ ਬਣਨੇ ਹੋਏ ਸ਼ੁਰੂ। ਪਟਿਆਲਾ ਦੇ ਅਜੀਤ ਨਗਰ ਦੇ ਵਿੱਚ ਲੱਗਿਆ ਅੱਜ ਕੈਂਪ, ਲੋਕਾਂ ਨੇ ਬਣਾਏ ਆਪਣੇ ਸਿਹਤ ਕਾਰਡ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕੀਤਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ, ਜਿਸ ਦੇ ਹੁਣ ਕੈਂਪ ਲਗਾ ਕੇ ਲੋਕਾਂ ਦੇ ਕਾਰਡ ਬਣਾਏ ਜਾ ਰਹੇ ਨੇ। ਇਸ ਕਾਰਡ ਦੇ ਤਹਿਤ ਦਸ ਲੱਖ ਰੁਪਏ ਤੱਕ ਦਾ ਇਲਾਜ ਮੁਫਤ ਹੋਵੇਗਾ, ਜਿਹਦੇ ਚੱਲਦੇ ਲੋਕਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਖੂਬ ਤਾਰੀਫ ਕੀਤੀ ਜਾ ਰਹੀ ਹੈ। ਪਟਿਆਲਾ ਦੇ ਵਿੱਚ ਵੀ ਕੈਂਪ ਲਗਾਇਆ ਗਿਆ ਅਤੇ ਲੋਕਾਂ ਦੇ ਸਿਹਤ ਬੀਮਾ ਕਾਰਡ ਬਣਾਏ ਗਏ। ਲੋਕ ਬੜੇ ਉਤਸ਼ਾਹ ਦੇ ਨਾਲ ਆਏ ਅਤੇ ਉਹਨਾਂ ਨੇ ਕਾਰਡ ਬਣਾਏ ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਿੱਥੇ ਧੰਨਵਾਦ ਕੀਤਾ, ਨਾਲ ਹੀ ਤਾਰੀਫ ਕੀਤੀ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਹੁਣ ਦਸ ਲੱਖ ਰੁਪਏ ਤੱਕ ਦਾ ਉਹ ਹਰ ਇੱਕ ਬਿਮਾਰੀ ਦਾ ਇਲਾਜ ਮੁਫਤ ਕਰਵਾ ਸਕਣਗੇ, ਕਿਉਂਕਿ ਬਿਮਾਰੀਆਂ ਦੇ ਉੱਤੇ ਅਨੇਕਾਂ ਤਰ੍ਹਾਂ ਦਾ ਖਰਚਾ ਆਉਂਦਾ, ਉਹ ਨਹੀਂ ਸੀ ਚੁੱਕ ਸਕਦੇ। ਦਵਾਈਆਂ ਬੜੀਆਂ ਮਹਿੰਗੀਆਂ ਨੇ ਤੇ ਇਲਾਜ ਬੜੇ ਮਹਿੰਗੇ ਨੇ, ਉਹਨਾਂ ਦੀ ਵੱਸ ਦੀ ਗੱਲ ਨਹੀਂ ਸੀ। ਪਰ ਹੁਣ ਦਸ ਲੱਖ ਰੁਪਏ ਤੱਕ ਦਾ ਜੋ ਪੰਜਾਬ ਸਰਕਾਰ ਨੇ ਸਿਹਤ ਬੀਮਾ ਕਾਰਡ ਬਣਾਇਆ, ਇਹ ਬਹੁਤ ਫਾਇਦੇਮੰਦ ਹੋਵੇਗਾ ਅਤੇ ਅਸੀਂ ਆਪਣਾ ਇਲਾਜ ਕਰਵਾ ਸਕਾਂਗੇ।
ਇਹ ਬਹੁਤ ਵਧੀਆ ਹੈ ਜੀ, ਜਿਹੜੀ ਆਪਣੇ ਭਗਵੰਤ ਮਾਨ ਸਰਕਾਰ ਨੇ ਇਹ ਸਕੀਮ ਚਲਾਈ ਹੈ, ਹਰ ਇੱਕ ਇਨਸਾਨ ਵਾਸਤੇ ਬਹੁਤ ਵਧੀਆ ਚੀਜ਼ ਚਲਾਈ ਹੈ ਇਹ। ਅਸੀਂ ਇਹਦੇ ਵਾਸਤੇ ਬਹੁਤ ਸ਼ੁਕਰੀਆ ਕਰਦੇ ਹਾਂ ਸਰਕਾਰ ਦਾ। ਬਹੁਤ ਚੰਗੀ ਸਕੀਮ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ ਇੱਥੇ ਜਿਹੜੇ ਬੰਦੇ ਭੇਜੇ ਹੋਏ ਨੇ ਇਹਨਾਂ ਨੇ, ਸਹੀ ਚੱਲ ਰਿਹਾ ਕੰਮ। ਇਹ ਰਣਜੀਤ ਨਾਗਰ ਐਫ ਬਲੋਕ ਪਟਿਆਲੇ ਦਾ ਰਣਜੀਤ ਨਾਗਰ ਹੈ ਜੀ, ਇਹ ਐਫ ਬਲੋਕ ਹੈ। ਇਹ ਆਪਣੇ ਪੰਚਾਇਤ ਮੈਂਬਰ ਹੈ ਜੀ, ਆਪਣੇ ਆਪ ਸਰਕਾਰ ਦੇ ਪੰਚਾਇਤ ਮੈਂਬਰ ਨੇ ਇਹ। ਬਾਕੀ ਇਹਨਾਂ ਬਾਰੇ ਸਾਨੂੰ ਜ਼ਿਆਦਾ ਉਹ ਨਹੀਂ ਵੀ ਮੁਲਾਜ਼ਮ ਵੀ ਹੋ ਸਕਦੇ ਨੇ। ਹਾਂ, ਇਹ ਸਰਕਾਰ ਵੱਲੋਂ ਆਏ ਹੋਏ ਨੇ ਬੰਦੇ।
ਬਹੁਤ ਵਧੀਆ ਲੱਗੀ ਜੀ। ਸ੍ਰੀ ਭਗਵੰਤ ਮਾਨ ਜੀ ਦਾ ਅਸੀਂ ਧੰਨਵਾਦ ਬਹੁਤ ਬਹੁਤ ਕਰਦੇ ਹਾਂ ਅਤੇ ਸੰਤੋਖ ਸਿੰਘ ਸੋਕੀ ਜਿਹੜਾ ਸਾਡਾ ਇੱਥੇ ਰਣਜੀਤ ਨਗਰ ਦਾ ਸਰਪੰਚ ਹੈ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ। ਇੱਥੇ ਬਹੁਤ ਖੁਸ਼ੀ ਹੋਈ, ਸਾਡਾ ਦਸ ਲੱਖ ਦਾ ਕਾਰਡ ਬਣ ਰਿਹਾ। ਅਸੀਂ ਬਹੁਤ ਯੋਗਦਾਨ ਹੈ ਇਹਨਾਂ ਨਾਲ, ਅਸੀਂ ਹਰ ਟਾਈਮ ਇਹਨਾਂ ਨਾਲ ਖੜ੍ਹੇ ਹਾਂ। ਇਹਨਾਂ ਬਹੁਤ ਬਹੁਤ ਧੰਨਵਾਦ, ਕੋਟੀ ਕੋਟੀ ਪ੍ਰਣਾਮ।
ਹਾਂਜੀ, ਕੈਂਪ ਇਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਤੇ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ, ਇਹਨਾਂ ਦੀ ਬਹੁਤ ਵੱਡੀ ਸੋਚ ਹੈ ਜੀ ਕਿ ਲੋਕਾਂ ਨੂੰ ਜਿਹੜਾ ਹੈ ਆ ਸਿਹਤ ਬੀਮਾ ਜਿਹੜਾ ਇਹ ਦਸ ਲੱਖ ਦਾ ਫ੍ਰੀ ਜਿਹੜਾ ਬੀਮਾ ਹੈ, ਇਹ ਬਹੁਤ ਵੱਡੀ ਸੁਗਾਤ ਜਿਹੜੀ ਹੈ, ਇੱਕ ਇਤਿਹਾਸ ਸਿਰਜਿਆ ਜਾ ਰਿਹਾ ਜੀ। ਇਹ ਅੱਜ ਤੱਕ ਕਿਤੇ ਵੀ ਅਸੀਂ ਸੁਣਿਆ ਨਹੀਂ ਸੀਗਾ ਤੇ ਪੰਜਾਹ ਸਾਲ ਦੀ ਤੇ ਮੈਨੂੰ ਸੋਝੀ ਆ ਜੀ, ਅੱਜ ਤੱਕ ਇਹ ਕੰਮ ਕਿਸੇ ਵੀ ਸਰਕਾਰ ਦੁਆਰਾ ਨਹੀਂ ਕੀਤਾ ਗਿਆ ਤੇ ਬਹੁਤ ਵੱਡਾ ਜਿਹੜਾ ਹੈ ਆ ਇਹ ਇੱਕ ਸੁਗਾਤ ਆ ਪੰਜਾਬ ਦੇ ਲੋਕਾਂ ਨੂੰ ਕਿ ਜਿਨ੍ਹਾਂ ਦੀ ਜੇਬ 'ਚ ਦਸ ਲੱਖ ਦਾ ਇਹ ਕਾਰਡ ਪੈ ਗਿਆ, ਕਿ ਨਹੀਂ ਤੇ ਸਾਰੀ ਜ਼ਿੰਦਗੀ ਬੰਦੇ ਤੇ ਤਲਵਾਰ ਲਟਕੀ ਜਾਂਦੀ ਆ ਜੀ ਕਿ ਜੇ ਕੁਝ ਹੋ ਗਿਆ ਤਾਂ ਲੱਖਾਂ ਰੁਪਏ ਦਾ ਹਸਪੀਟਲ ਜਾ ਕੇ ਖਰਚਾ, ਪਰ ਜਿਹਦਾ ਇਹ ਕਾਰਡ ਬਣ ਗਿਆ ਤਾਂ ਉਹ ਬੇਫਿਕਰ ਹੋ ਕੇ ਹਸਪੀਟਲ ਜਾਏਗਾ ਜੀ ਤੇ ਸਾਰਾ ਇਹ ਸਰਕਾਰ ਇਹਦਾ ਖਰਚਾ ਚੁੱਕੇਗੀ। ਇਹ ਬਹੁਤ ਵੱਡੀ ਸੁਗਾਤ ਆ ਜੀ। ਅਸੀਂ ਤਾਂ ਕਹਿੰਦੇ ਹਾਂ ਕਿ ਇਹੋ ਜਿਹੀ ਸਰਕਾਰ ਬਾਰ-ਬਾਰ ਆਵੇ ਜੀ, ਜਿਹੜੀ ਸਿਹਤ ਪੱਖੋਂ ਐਡਾ ਵੱਡਾ ਧਿਆਨ ਸਾਡਾ ਰੱਖ ਰਹੀ ਹੈ ਜੀ। Thank you ਜੀ।
ਅਤੇ ਜਿਹੜੀ ਆਪਣੀ ਇਹ ਸਕੀਮ ਚੱਲੀ ਆ ਦਸ ਲੱਖ ਵਾਲੀ ਜੀ, ਇਹ ਬਹੁਤ ਹੀ ਵਧੀਆ ਹੈ। ਸਭ ਤੋਂ ਪਹਿਲਾਂ ਤਾਂ ਧੰਨਵਾਦ ਕੇਜਰੀ ਸਾਹਿਬ ਦਾ ਜੀ। ਉਸ ਤੋਂ ਬਾਅਦ ਆਪਾਂ ਸੀ ਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਡਾਕਟਰ ਸਾਹਿਬ ਡਾਕਟਰ ਬਲਵੀਰ ਜੀ ਦਾ, ਔਰ ਜਿਨ੍ਹਾਂ ਨੇ ਜਿਨ੍ਹਾਂ ਦੀ ਸਦਕਾ ਇਹ ਉਪਰਾਲਾ ਹੋਇਆ। ਔਰ ਇਸ ਦਸ ਲੱਖ ਦੀ ਯੋਜਨਾ ਨਾਲ ਬਹੁਤ ਲੋਕਾਂ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ ਜੀ। ਅਤੇ ਨਾ ਕਿ ਕਿਉਂਕਿ ਅੱਜ ਕੱਲ੍ਹ ਕਿੰਨੀਆਂ ਬਿਮਾਰੀਆਂ ਚੱਲੀਆਂ ਹੋਈਆਂ ਨੇ ਆਪਣੇ, ਅਤੇ ਜਿਵੇਂ ਹਾਰਟ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ, ਬ੍ਰੇਨ ਹੈਮਰੇਜ, ਕਿਉਂਕਿ ਆਪਾਂ ਜਦੋਂ ਹੋਸਪਿਟਲ ਜਾਂਦੇ ਹਾਂ ਜੀ ਅਤੇ ਉਹ ਆਪਾਂ ਨੂੰ ਕਮ ਸੇ ਕਮ ਵੀ ਕਹਿ ਦਿੰਦੇ ਨੇ ਪਹਿਲਾਂ ਪੰਜਾਹ ਹਜ਼ਾਰ ਜਮ੍ਹਾਂ ਕਰਵਾਓ ਜਾਂ ਇੰਨਾ ਪੈਸਾ ਜਮ੍ਹਾਂ ਕਰਵਾਓ। ਪਰ ਇਸ ਯੋਜਨਾ ਨਾਲ ਇੰਨਾ ਕੁਛ ਫਾਇਦਾ ਹੋ ਗਿਆ ਆਪਣਾ, ਸਾਰੇ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਫਾਇਦਾ। So thank you so much ਜੀ, thank you.
Camp ਲਾਇਆ ਗਿਆ ਜੀ, ਜਿਹੜਾ ਦਸ ਲੱਖ ਦਾ ਸਿਹਤ ਬੀਮਾ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਜੀ। ਠੀਕ ਹੈ ਜੀ, ਕਾਰਡ ਬਣਾਉਣ ਵਾਸਤੇ ਕੈਂਪ ਲਗਾਇਆ ਗਿਆ। ਕੈਂਪ ਦੇ ਵਿੱਚ ਜਨਤਾ ਵੱਲੋਂ ਭਰਵਾਂ ਹੁੰਗਾਰਾ ਜੀ ਅਤੇ ਜਨਤਾ ਕਾਰਡ ਬਣਵਾਉਣ ਲਈ ਆ ਰਹੀ ਹੈ ਜੀ ਅਤੇ ਕਾਰਡ ਬਣ ਰਹੇ ਆ। ਇੱਥੇ ਬਹੁਤ ਭਾਰੀ ਗਿਣਤੀ ਦੇ ਵਿੱਚ ਲੋਕ ਕੈਂਪ ਦੇ ਵਿੱਚ ਸ਼ਾਮਲ ਹੋਏ ਆ।
ਦਸ ਲੱਖ ਨੂੰ ਲੈ ਕੇ ਕਿਹੋ ਜਿਹਾ ਉਤਸ਼ਾਹ ਹੈ ਲੋਕਾਂ ਦੇ ਵਿੱਚ?
ਆਹ ਦਸ ਲੱਖ ਨੂੰ ਲੈ ਕੇ ਲੋਕਾਂ ਦੇ ਉਤਸ਼ਾਹ ਹੈ ਕਿ ਜਿਵੇਂ ਕਿ ਪਹਿਲਾਂ ਜਿਹੜੇ ਸਕੀਮਾਂ ਚੱਲਦੀਆਂ, ਉਹ ਪ੍ਰਾਈਵੇਟ ਹੋਸਪਿਟਲਾਂ ਵਿੱਚ ਨਹੀਂ ਚੱਲਦੀਆਂ, ਸਰਕਾਰੀ ਵਿੱਚ ਵੀ ਜ਼ਿਆਦਾਤਰ ਉਹਨਾਂ ਦੇ ਕੋਈ ਮਤਲਬ ਵਧੀਆ ਹੋਰ ਨਹੀਂ ਹੈਗਾ। ਇਸ ਕਰਕੇ ਲੋਕਾਂ ਨੂੰ ਇਸ ਸਕੀਮ ਦਾ ਲਾਹਾ ਮਿਲੇਗਾ, ਇਸ ਕਰਕੇ ਲੋਕਾਂ ਦੇ ਵਿੱਚ ਭਰਵਾਂ ਹੁੰਗਾਰਾ ਹੈ ਜੀ।
ਇਹ ਤੇ ਜਿਹੜੀ ਸਾਡੇ ਮੁੱਖ ਮੰਤਰੀ ਹੈ ਸਾਹਿਬ ਮਾਨ ਸਾਹਿਬ ਹੈ, ਉਹਨਾਂ ਨੇ ਬਹੁਤ ਵਧੀਆ ਸਕੀਮ ਕੀਤੀ ਹੈ, ਲੋਕਾਂ ਦੇ ਫਾਇਦੇ ਲਈ ਹੈ ਬਹੁਤ। ਜਿਹੜੇ ਬਹੁਤ ਗਰੀਬ ਜਨਤਾ ਆ, ਉਹ ਦੇਖੋ ਕੋਈ ਇੰਸ਼ੋਰੈਂਸ ਨਹੀਂ ਕਰਾ ਸਕਦੀ, ਕੋਈ ਉਹਨਾਂ ਨੂੰ ਸਿਹਤ ਸਹੂਲਤਾਂ ਨਹੀਂ ਹੈ। ਸਾਡੇ ਸੀ ਐਮ ਮਾਨ ਸਾਹਿਬ ਨੇ ਬਹੁਤ ਵਧੀਆ ਸਕੀਮ ਕੀਤੀ ਹੈ। ਹਰ ਇੱਕ ਕੋਈ ਗਰੀਬ ਬੰਦਾ, ਕੋਈ ਅਮੀਰ ਹੈ, ਇਹ ਸਾਰਿਆਂ ਲਈ ਹੈ, ਕੋਈ ਇੱਕ ਬੰਦੇ ਲਈ ਨਹੀਂ ਹੈਗੀ, ਸਭ ਲਈ ਹੀ ਫਾਇਦਾ ਆ। ਅਤੇ ਜਿਹੜੇ ਇੰਨੇ ਲੋਕ ਪੈਸੇ ਦੇ ਦੇ ਕੇ ਇੰਸ਼ੋਰੈਂਸ ਹੈ, ਇਹ ਬਿਲਕੁਲ ਕੈਸ਼ਲੈਸ ਇੰਸ਼ੋਰੈਂਸ ਹੈ।
ਕਿੰਨਵਾਂ ਦਿਨ ਹੈ ਅੱਜ ਜਿਹੜਾ ਕੈਂਪ?
ਇਹ ਸਾਡਾ ਦੂਸਰਾ ਦਿਨ ਹੈ, ਸਾਡਾ ਤਿੰਨ ਚਾਰ ਦਿਨ ਹੋਰ ਕੈਂਪ ਚੱਲੇਗਾ ਔਰ ਲੋਕ ਬਹੁਤ ਭਾਰੀ ਗਿਣਤੀ 'ਚ ਆ ਰਹੇ ਹੈ। ਮਤਲਬ ਕਿ ਸਵੇਰੇ ਤੋਂ ਸ਼ਾਮ ਤੋਂ ਲੈ ਕੇ ਸਾਡਾ ਵੀ ਬਿਲਕੁਲ ਟਾਈਮ ਹੀ ਨਹੀਂ ਹੁੰਦਾ ਆ, ਬਿਲਕੁਲ ਬਹੁਤ ਉਤਸ਼ਾਹ ਨਾਲ ਲੋਕ ਆ ਰਹੇ ਹੈ।
ਸੋ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇਸ ਯੋਜਨਾ ਦੀ ਚਾਰੇ ਪਾਸੇ ਤਾਰੀਫ ਕੀਤੀ ਜਾ ਰਹੀ ਹੈ। ਨਾਲ ਦੇ ਸੂਬਿਆਂ ਦੇ ਲੋਕ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਇਸ ਉਪਰਾਲੇ ਨੂੰ ਲੈ ਕੇ ਖੂਬ ਤਾਰੀਫਾਂ ਕਰ ਰਹੇ ਨੇ, ਕਿਉਂਕਿ ਸਿਹਤ ਬੇਹੱਦ ਜ਼ਰੂਰੀ ਹੈ ਅਤੇ ਬਿਮਾਰੀਆਂ ਤੇ ਖਰਚਾ ਸਭ ਤੋਂ ਵੱਧ ਆਉਂਦਾ, ਪਰ ਪੰਜਾਬ ਸਰਕਾਰ ਨੇ ਜੋ ਦਸ ਲੱਖ ਦਾ ਇਹ ਬੀਮਾ ਯੋਜਨਾ ਸ਼ੁਰੂ ਕੀਤੀ ਹੈ, ਇਸ ਦਾ ਲੋਕਾਂ ਨੂੰ ਅਨੇਕਾਂ ਤਰ੍ਹਾਂ ਦੇ ਫਾਇਦੇ ਹੋਣਗੇ। ਤੁਸੀਂ ਪੰਜਾਬ ਸਰਕਾਰ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ। Bureau report, Azad Soch.